ਜਲਾਲਾਬਾਦ ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਾਲਾਬਾਦ ਹਲਕੇ ਨੂੰ ਮੈਂ ਆਪਣੇ ਪਰਿਵਾਰ ਦਾ ਇੱਕ ਹਿੱਸਾ ਸਮਝਿਆ। ਮੈਨੂੰ ਯਾਦ ਹੈ ਜਦੋਂ ਪਹਿਲੀ ਵਾਰ ਮੈਂ ਇੱਥੇ ਆਇਆ ਇਲੈਕਸ਼ਨ ਲੜਨ ਵਾਸਤੇ, ਪਿੰਡਾਂ 'ਚ ਗਿਆ, ਬਸਤੀਆਂ 'ਚ ਗਿਆ, ਮੰਡੀ 'ਚ ਗਿਆ, ਬਹੁਤ ਬੁਰਾ ਹਾਲ ਸੀ। ਲੋਕਾਂ ਦੇ ਚਿਹਰਿਆਂ 'ਚ ਨਾਮੋਸ਼ੀ ਸੀ ਕਿ ਆਜ਼ਾਦੀ ਦੇ ਬਾਅਦ ਇੰਨੇ ਸਾਲ ਹੋ ਗਏ, ਨਾ ਇੱਥੇ ਪੀਣ ਵਾਲਾ ਪਾਣੀ, ਨਾ ਬਿਜਲੀ ਦਾ ਪ੍ਰਬੰਧ, ਨਾ ਇੱਥੇ ਕੋਈ ਸਕੂਲ, ਨਾ ਇੱਥੇ ਕੋਈ ਹਸਪਤਾਲ। ਪਿੰਡਾਂ ਦੀਆਂ ਗਲੀਆਂ ਤੁਰ ਨਹੀਂ ਸਕਦੇ ਸੀ, ਗੱਡੀਆਂ ਫਸ ਜਾਂਦੀਆਂ ਸੀ, ਪੈਦਲ ਕੱਪੜੇ ਖਰਾਬ ਹੋ ਜਾਂਦੇ ਸੀ। ਮੈਂ ਉਦੋਂ ਮਨ ਬਣਾ ਲਿਆ ਕਿ ਇਸ ਹਲਕੇ ਨੂੰ ਐਜਾ ਬਣਾ ਦੂੰਗਾ, ਤੁਸੀਂ ਸਾਰੇ ਲੋਕ ਯਾਦ ਕਰੋਗੇ। ਤੁਸੀਂ ਮੈਂ ਜਦੋਂ ਤੁਸੀਂ ਮੈਨੂੰ ਬਣਾਇਆ, ਡਿਪਟੀ ਸੀਐਮ ਬਣਿਆ, ਪਹਿਲੇ ਦਿਨ ਤੋਂ ਤੁਹਾਡੇ ਮੈਂ ਨਕਸ਼ਾ ਬਣਾਉਣ ਲੱਗ ਗਿਆ। ਮੈਨੂੰ ਯਾਦ ਹੈ ਇੱਕੋ ਹੀ ਦਿਨ ਡੇਢ ਸੌ ਪਿੰਡਾਂ ਵਿੱਚ ਵਾਟਰ ਵਰਕਸ ਮੈਂ ਮਨਜ਼ੂਰ ਕਰਾਏ ਸੀ। ਪਹਿਲੀ ਮੀਟਿੰਗ 'ਚ ਡੇਢ ਸੌ ਪਿੰਡਾਂ ਵਿੱਚ ਵਾਟਰ ਵਰਕਸ, ਆਰਓ ਸਿਸਟਮ ਤੋਂ ਲੈ ਕੇ ਫਿਰ ਲੋਕੀ, ਇੱਕ ਵਾਰ ਮੇਰੇ ਕੋਲ ਪਿੰਡ ਗਿਆ, ਮੈਨੂੰ ਕਹਿਣ ਲੱਗੇ ਕਿ ਸਾਡੀ ਗਲੀਆਂ ਦਾ ਬੜਾ ਹਾਲ ਹੈ, ਸਾਨੂੰ ਖੜਵੰਜੇ ਦੇ ਦਿਓ। ਮੈਂ ਕਿਹਾ ਖੜਵੰਜੇ ਦਾ ਕੀ ਫਾਇਦਾ? ਮੈਂ ਕਿਹਾ ਵਧੀਆ ਸੀਮੈਂਟ ਦੀ ਬਣਾ ਦਿੰਦਾ ਸਾਰੀਆਂ। ਤੁਸੀਂ ਦੱਸੋ, ਸਾਰੀਆਂ ਗਲੀਆਂ ਬਣਾਤੀਆਂ ਕਿ ਨਹੀਂ ਬਣਾਤੀਆਂ?
ਤੁਸੀਂ ਦੇਖੋ, ਲਿੰਕ ਰੋਡਾਂ, ਢਾਣੀਆਂ ਨੂੰ, ਸਕੂਲ, ਹਸਪਤਾਲ, ਧਰਮਸ਼ਾਲਾ, ਸਟੇਡੀਅਮ, ਹਸਪ ਮੈਂ ਕਹਿੰਦਾ ਕੋਈ ਚੀਜ਼ ਛੱਡੀ ਹੈ ਕਿ ਨਹੀਂ ਛੱਡੀ? ਆਹ ਤਾਂ ਤੁਸੀਂ ਆਪ ਹੀ ਬ੍ਰੇਕਾਂ ਲਵਾ ਲੀਆਂ। ਉਹ ਗੱਡੀ ਬੜੀ ਸਪੀਡ ਨਾਲ ਚੱਲ ਪਈ ਸੀ, ਤੁਸੀਂ ਗੱਲਾਂ 'ਚ ਆ ਗਏ। ਉਹ ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਸਹੁੰ ਖਾ ਲਈ ਤੇ ਤੁਸੀਂ ਸਾਨੂੰ ਭੁੱਲ ਗਏ ਤੇ ਉਹਦੇ ਮਗਰ ਲੱਗ ਗਏ। ਤੁਸੀਂ ਦੇਖੋ, ਯਾਦ ਕਰੋ, ਉਦੋਂ ਵੀ ਆਈ ਭਗਵੰਤ ਮਾਨ ਇੱਥੋਂ ਇਲੈਕਸ਼ਨ ਲੜਨ ਵਾਸਤੇ ਆਇਆ, ਉਦੋਂ ਕਹਿੰਦਾ ਸੀ ਮੈਂ ਇੱਥੇ ਰਹੂੰਗਾ, ਤੁਹਾਡਾ ਆਹ ਕਰੂੰਗਾ। ਜਿਸ ਦਿਨ ਵੋਟਾਂ ਪੈ ਗਈਆਂ, ਇੱਕ ਦਿਨ ਵੀ ਨਹੀਂ ਆਇਆ ਉਹਦੇ ਬਾਅਦ। ਆ ਜਿਹੜੇ ਲੋਕ ਐ, ਆ ਦਿੱਲੀ ਵਾਲੀਆਂ ਪਾਰਟੀਆਂ ਦੇ ਮੈਂਬਰ ਐ, ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਆਪ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਇਹਨਾਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਅਕਾਲੀ ਦਲ ਤੁਹਾਡੀ ਪਾਰਟੀ ਹੈ, ਗਰੀਬ, ਕਿਸਾਨ, ਮਜ਼ਦੂਰ, ਵਪਾਰੀਆਂ ਦੀ ਪਾਰਟੀ ਹੈ। ਅਸੀਂ ਤੁਹਾਡੇ ਵਿੱਚ ਰਹਿੰਦੇ ਹਾਂ। ਤੁਸੀਂ ਯਾਦ ਕਰੋ, ਡਿਪਟੀ ਸੀਐਮ ਸੀ, ਹਰ ਪਿੰਡ ਮੈਂ ਸੰਗਤ ਦਰਸ਼ਨ ਕੀਤਾ ਕਿ ਨਹੀਂ ਕੀਤਾ? ਤੁਸੀਂ ਜੇ ਤੁਸੀਂ ਪੰਜਾਹ ਲੱਖ ਮੰਗਦੇ ਸੀ, ਮੈਂ ਤਿੰਨ ਤਿੰਨ ਕਰੋੜ ਰੁਪਇਆ ਦੇ ਕੇ ਆਉਂਦਾ ਸੀ। ਤੁਹਾਨੂੰ ਪੁੱਛਦਾ ਸੀ, ਦੱਸੋ ਚਾਹੀਦਾ ਕੀ ਹੈ? ਦੇਖੋ ਉਹ ਦਿਨ ਕਿੰਨੇ ਖੁਸ਼ੀਆਂ ਵਾਲੇ ਸੀ। ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ ਉਦੋਂ, ਕੋਈ ਫਿਕਰ ਨਹੀਂ ਸੀ। ਮੈਂ ਦੇਖਦਾ ਹੁੰਦਾ ਸੀ ਆਪਣੇ ਨੌਜਵਾਨ ਮੁੰਡੇ ਮੋਟਰਸਾਈਕਲ ਦਬੱਲੀ ਫਿਰਦੇ, ਨੰਬਰ ਲਾਇਆ ਹੀ ਸੀ ਉਹਨਾਂ ਨੇ ਮੈਨੂੰ ਲੱਗਦਾ ਪੰਜ ਪੰਜ ਸਾਲ। ਗੱਲ ਸਹੀ ਹੈ ਕਿ ਨਹੀਂ ਸਹੀ ਹੈ? ਕੋਈ ਫੜਦਾ ਸੀ ਕਿ ਨਹੀਂ ਫੜਦਾ? ਕੋਈ ਬਿੱਲ ਭਰੇ ਕਿ ਨਹੀਂ ਤੁਸੀਂ? ਬਿਜਲੀ ਵਾਧੂ ਆਉਂਦੀ ਸੀ? ਕੋਈ ਟੈਨਸ਼ਨ ਸੀ? ਕੋਈ ਅਫਸਰ ਤੁਹਾਨੂੰ ਖਰਾਬ ਕਰਨ ਆਉਂਦਾ ਸੀ? ਤੁਹਾਡਾ ਰਾਜ ਸੀ, ਤੁਹਾਡਾ ਰਾਜ ਸੀ। ਤੁਹਾਡੇ ਰਿਸ਼ਤੇਦਾਰ ਜਿਹੜੇ ਦੂਰ ਦੂਰ ਰਹਿੰਦੇ ਸੀ, ਉਹ ਵੀ ਤੁਹਾਨੂੰ ਯਾਦ ਕਰਨ ਲੱਗ ਗਏ। ਉਹਨਾਂ ਨੂੰ ਪਤਾ ਸੀ ਕਿ ਜੇ ਕੋਈ ਪੰਗਾ ਪੈ ਗਿਆ, ਇੱਥੇ ਤੁਹਾਡੇ ਕੋਲੇ ਆ ਜਾਂਦੇ ਸੀ। ਮੈਂ ਦਿਲੋਂ ਸੇਵਾ ਕੀਤੀ, ਦਿਲੋਂ। ਮੈਂ ਮਨ ਬਣਾ ਲਿਆ ਕਿ ਮੈਂ ਇਸ ਇਸ ਹਲਕੇ ਨੂੰ ਨਰਕ ਚੋਂ ਕੱਢਣਾ ਹੈ, ਤੇ ਦੇਖੋ ਸੱਤ ਅੱਠ ਸਾਲਾਂ 'ਚ ਕਰ ਦਿੱਤਾ ਜਿਹੜਾ ਬੰਦਾ ਸੱਤਰ ਸਾਲ 'ਚ ਨਹੀਂ ਹੋ ਸਕਿਆ। ਮੈਂ ਅੱਜ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ। ਦੇਖੋ, ਇਨਸਾਨ ਮੈਂ ਵੀ ਹਾਂ, ਇਨਸਾਨ ਤੁਸੀਂ ਵੀ ਹੋ। ਮੇਰੇ ਨਾਲ ਬੇਇਨਸਾਫੀ ਹੁੰਦੀ ਹੈ ਤੇ ਮੇਰਾ ਦਿਲ ਟੁੱਟਦਾ ਹੈ, ਤੁਹਾਡੇ ਨਾਲ ਬੇਇਨਸਾਫੀ ਹੁੰਦੀ ਹੈ ਤੇ ਤੁਹਾਡਾ ਦਿਲ ਟੁੱਟਦਾ ਹੈ। ਤੁਸੀਂ ਵੋਟਾਂ ਪਾ ਕੇ ਕਾਂਗਰਸ ਨੂੰ ਵੀ ਜਿਤਾਤਾ, ਸਰਕਾਰ ਬਣਾਤੀ, ਡੱਕਾ ਨਹੀਂ ਤੋੜਿਆ। ਝਾੜੂ ਵਾਲੇ ਨੂੰ ਬਣਾਤਾ, ਆ ਤਿੰਨ ਸਾਲ ਖਰਾਬ ਕਰਤੇ। ਮੈਂ ਜਲਾਲਾਬਾਦ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹਣਾ, ਬੇਇਨਸਾਫੀ ਬਹੁਤ ਹੋਈ, ਮੇਰੇ ਨਾਲ ਵੀ ਹੋਈ ਤੇ ਪਾਰਟੀ ਨਾਲ ਵੀ ਹੋਈ। ਤੁਸੀਂ ਸਾਰੇ ਬੈਠੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹਣਾ, ਆਪ ਤੁਸੀਂ ਸਾਰੇ ਖੇਤੀ ਕਰਦੇ ਹੋ, ਜਿੰਨੇ ਤੁਹਾਡੇ ਕੋਲੇ ਟਿਊਬਵੈਲ ਕਨੈਕਸ਼ਨ ਹੈ ਸਾਰੇ ਹੱਥ ਖੜੇ ਕਰੋ ਜਿੰਨਾ ਕੋਲੇ ਟਿਊਬਵੈਲ ਕਨੈਕਸ਼ਨ ਹੈ। ਤੁਸੀਂ ਜਿਨ੍ਹਾਂ ਨੂੰ ਮੋਟਰਾਂ ਦਾ ਕਨੈਕਸ਼ਨ ਹੈ ਸਾਰੇ ਪਤਾ ਕਰੋ ਕਦੋਂ ਮਿਲੀਆਂ, ਸਾਰੀਆਂ ਹੀ ਅਕਾਲੀ ਦਲ ਨੇ ਦਿੱਤੀਆਂ। ਸਹੀ ਹੈ ਕਿ ਨਹੀਂ ਸਹੀ? ਮੁਫਤ ਬਿਜਲੀ ਉਹਨਾਂ ਵਿੱਚ ਬਾਦਲ ਸਾਹਿਬ ਨੇ ਦਿੱਤੀ, ਕੱਸੀਆਂ ਬਾਦਲ ਸਾਹਿਬ ਨੇ ਕੱਢੀਆਂ, ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ, ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਇਆ, ਪਿੰਡ ਪਿੰਡ ਮੰਡੀਆਂ ਬਾਦਲ ਸਾਹਿਬ ਨੇ ਬਣਾਏ। ਆਹ ਦੇਖੋ, ਇਹ ਜੀਆਂ ਮੰਡੀਆਂ ਪੰਜਾਬ 'ਚ ਬਣਾਉਣ ਵਾਲਾ ਅਕਾਲੀ ਦਲ ਹੈ। ਆਹ ਸ਼ੈੱਡ, ਮੈਂ ਕਹਿੰਦਾ ਸਾਰਾ ਕੁਝ ਇੱਥੇ ਜਲਾਲਾਬਾਦ ਦਾ ਕੋਈ ਹੈ ਹੀ ਨਹੀਂ ਸੀ ਕੁਝ। ਤੁਸੀਂ ਆ ਗਰੀਬ ਜਨਤਾ ਬੈਠੀ ਹੈ, ਸਾਰਿਆਂ ਦੇ ਕਾਰਡ ਬਣਾਏ ਸੀ ਨੀਲੇ ਕਿ ਨਹੀਂ? ਮੈਂ ਲੱਗਦਾ ਜ਼ਿਮੀਂਦਾਰ ਵੀ ਬਣਾ ਕੇ, ਵੱਡੇ ਵੀ ਬਣਾ ਗਏ ਸੀ ਉਦੋਂ ਤਾਂ। ਆਟਾ ਦਾਲ ਮਹੀਨੇ ਹਰ ਮਹੀਨੇ ਆਉਂਦਾ ਸੀ, ਸ਼ਗਨ ਤੁਹਾਡੇ ਕੋਲੇ ਆਉਂਦੇ ਸੀ, ਪੈਨਸ਼ਨ ਸਾਰਿਆਂ ਦੀ ਲੱਗੀ ਸੀ ਜਿਹੜੀ ਅੱਜ ਕੱਲ ਕੱਟ ਦਿੱਤੀ ਹੈ, ਨੀਲੇ ਕਾਰਡ ਵੀ ਕੱਟਤੇ ਹੈ, ਦਾਲਾਂ ਤਾਂ ਬੰਦ ਹੀ ਹੋ ਗਈ ਹੈ। ਤੁਸੀਂ ਯਾਦ ਕਰੋ, ਤੁਹਾਨੂੰ ਉਹ ਸਟੋਵ ਵੀ ਦਿੱਤੇ ਸੀ, ਮੈਂ ਮੈਨੂੰ ਯਾਦ ਆ ਗਿਆ, ਸਿਲੰਡਰ ਵੀ ਦਿੱਤੇ ਸੀ, ਉਹ ਚੁੱਲ੍ਹੇ ਜੇ ਵੀ ਮੈਂ ਮੈਨੂੰ ਪਤਾ ਕਿੰਨੇ ਹੀ ਆ ਲੈ ਕੇ ਆਇਆ ਸੀ, ਵੱਡੇ ਵੱਡੇ ਟਰੱਕ ਚੁੱਲ੍ਹਿਆਂ ਦੇ, ਫਲੱਸ਼ਾਂ ਕਿੰਨੀਆਂ ਬਣਾਈਆਂ, ਮੈਨੂੰ ਤਾਂ ਯਾਰ ਭੁੱਲ ਹੀ ਗਿਆ ਮੈਂ ਤਾਂ। ਜੇ ਮੈਂ ਕਿਤਾਬ ਲਿਖਣ ਲੱਗ ਜਾ, ਇੱਕ ਐਡੀ ਮੋਟੀ ਕਿਤਾਬ ਬਣ ਜੂਗੀ ਜੋ ਜੋ ਕੰਮ ਇੱਥੇ ਕੀਤੇ ਹੈ। ਪੂਰੇ ਪੰਜਾਬ 'ਚ ਜੇ ਕੰਮ ਕੀਤੇ ਤਾਂ ਅਕਾਲੀ ਦਲ ਨੇ ਕੀਤੇ ਹੈ। ਪਿਛਲੇ ਪੰਜਾਹ ਸਾਲ ਤੁਸੀਂ ਜੇ ਹਿਸਾਬ ਜੋੜੋ, ਬਾਈ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਦਸ ਪੰਦਰਾਂ ਸਾਲ ਗਵਰਨਰ ਦਾ ਰਾਜ ਰਿਹਾ ਜਦੋਂ ਅੱਤਵਾਦ ਸੀ, ਬਾਕੀ ਸਮਾਂ ਕਾਂਗਰਸ ਦਾ ਰਾਜ ਰਿਹਾ। ਇੱਕ ਵੀ ਨਿਸ਼ਾਨੀ ਕਾਂਗਰਸ ਦੇ ਰਾਜ ਨਹੀਂ ਯਾਦ ਨਹੀਂ ਕਰ ਸਕਦੇ। ਜੇ ਅੱਜ ਤੁਹਾਡੇ ਘਰਾਂ 'ਚ ਬਿਜਲੀ ਆਉਂਦੀ ਹੈ, ਸਾਰੇ ਥਰਮਲ ਪਲਾਂਟ ਅਕਾਲੀ ਦਲ ਨੇ ਬਣਾਏ, ਸਾਰੇ ਡੈਮ ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ, ਜਿੰਨੀਆਂ ਕੱਸੀਆਂ ਨਹਿਰਾਂ ਪੰਜਾਬ ਸਾਰੀਆਂ ਅਕਾਲੀ ਦਲ ਨੇ ਬਣਾਈਆਂ। ਅੱਜ ਤੁਸੀਂ ਅੰਮ੍ਰਿਤਸਰ ਜਾਂਦੇ ਹੋ, ਗੁਰੂ ਦੀ ਨਗਰੀ, ਤੁਸੀਂ ਬਠਿੰਡੇ ਜਾਂਦੇ ਹੋ, ਚਾਰੋਂ ਤਰਫ ਪੰਜਾਬ ਜਾਂਦੇ ਹੋ, ਚਾਰ ਛੇ ਲਾਈਨ ਦੀਆਂ ਚੌੜੀਆਂ ਸੜਕਾਂ ਅਕਾਲੀ ਦਲ ਨੇ ਬਣਾਈਆਂ। ਏਅਰਪੋਰਟ ਅਕਾਲੀ ਦਲ ਨੇ ਬਣਾਏ ਹੈ। ਸਕੂਲ, ਕਾਲਜ, ਯੂਨੀਵਰਸਿਟੀਆਂ ਸਾਰੀਆਂ ਹੀ ਅਕਾਲੀ ਦਲ ਨੇ ਬਣਾਈਆਂ। ਇੱਕ ਵੀ ਤੁਸੀਂ ਚੀਜ਼ ਦੱਸ ਦਿਓ। ਆਹ ਤਿੰਨ ਸਾਲ ਦੇਖੋ ਝਾੜੂ ਨੂੰ, ਬੜੇ ਚਾਅ ਨਾਲ ਤੁਸੀਂ ਝਾੜੂ ਕਰਕੇ ਤੁਸੀਂ ਵੋਟਾਂ ਪਾਈਆਂ। ਮੈਨੂੰ ਲੱਗਦਾ ਤੁਸੀਂ ਤਾਂ ਉਮੀਦਵਾਰ ਦੇਖਿਆ ਹੀ ਨਹੀਂ, ਕੱਲੇ ਝਾੜੂ ਨੂੰ ਵੋਟ ਪਾ ਦੀਆਂ। ਮੈਂ ਸੇਵਾ ਕਰਦਾ ਰਿਹਾ, ਵੋਟ ਪਾ ਦੀ ਉਹਨੂੰ, ਮੈਂ ਨਾਂ ਹੀ ਨਹੀਂ ਲੈਣਾ ਚਾਹੁੰਦਾ, ਉਹ ਵੋਟ ਦੇ ਹੱਕਦਾਰ ਹੈ। ਦੇਖੋ ਕਿੰਨਾ ਗੰਦ ਪਾਈ ਜਾਂਦਾ ਹੈ। ਆਹ ਹੀ ਵੱਡਾ ਨੁਕਸਾਨ ਆਪਣਾ ਹੋਇਆ। ਅਕਾਲੀ ਦਲ ਕੌਮ ਦੀ, ਖਾਲਸਾ ਪੰਥ ਦੀ, ਪੰਜਾਬ ਦੀ, ਕਿਸਾਨਾਂ ਦੀ, ਗਰੀਬ ਦੀ, ਵਪਾਰੀ ਦੀ ਜਥੇਬੰਦੀ ਹੈ। ਆ ਜਿਹੜੇ ਦਿੱਲੀ ਵਾਲੇ ਆ, ਇੱਥੇ ਕੱਲਾ ਲੁੱਟਣ ਆਉਂਦੇ ਆ। ਇੱਥੇ ਜਿਵੇਂ ਅੰਗਰੇਜ਼ ਲੁੱਟਣ ਆਏ ਸੀ, ਉਵੇਂ ਲੁੱਟਣ ਆਉਂਦੇ ਆ। ਉਹ ਜਦੋਂ ਆਉਂਦੇ ਆ, ਐਸ਼ ਕਰਦੇ ਆ। ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ, ਨਿਕਲਿਆ ਹੀ ਨਹੀਂ ਘਰੋਂ। ਆ ਝਾੜੂ ਵਾਲੇ ਨੂੰ ਤਿੰਨ ਸਾਲ ਹੋ ਗਏ, ਕਿਤੇ ਦਿਖਾਈ ਦਿੱਤਾ? ਉਦੋਂ ਤੋਂ ਕਹਿੰਦੇ ਸੀ ਸਾਡਾ ਹਰਾ ਪੈਨ ਹੈ, ਆਮ ਆਦਮੀ ਹੈ, ਜਿੱਥੇ ਕਹੋਗੇ ਅਸੀਂ ਉੱਥੇ ਹੋਵਾਂਗੇ, ਸਾਡੀ ਸਰਕਾਰ ਪਿੰਡਾਂ 'ਚ ਹੋਊਗੀ। ਕਿੱਧਰ ਗਈ ਸਰਕਾਰ? ਆ ਤਿੰਨ ਸਾਲਾਂ 'ਚ ਗੁੰਡਾਗਰਦੀ ਦਾ ਰਾਜ ਬਣ ਗਿਆ, ਨਸ਼ਾ ਘਰ ਘਰ ਪਹੁੰਚਾਤਾ ਇਹਨਾਂ ਨੇ। ਮੈਂ ਐਸਐਸਪੀ ਨੂੰ ਪੁੱਛਿਆ, ਮੈਂ ਕਿਹਾ ਨਸ਼ਾ ਘਰ ਘਰ ਕਿਵੇਂ ਚਲੇ ਗਿਆ? ਉਹ ਕਹਿੰਦੇ ਅਸੀਂ ਕੀ ਕਰੀਏ, ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਵਿਕਾਉਂਦੇ ਉਹ ਹੈ। ਕਹਿੰਦੇ ਸਾਨੂੰ ਚੀਫ ਮਿਨਿਸਟਰ ਨੇ ਕਿਹਾ ਜੋ ਕਰਦੇ ਆ, ਜਿਹਨੂੰ ਫੜਨਾ ਕਹੋ ਜਾਂ ਜਿਹਨੂੰ ਛੱਡਣਾ ਹੋਏ ਉਹੀ ਕਰਨਾ, ਹੋਰ ਕੁਝ ਨਹੀਂ ਕਰਨਾ। ਤੇ ਆ ਜਿਹੜੇ ਐਮਐਲਏ ਆ, ਸਾਨੂੰ ਉਹਨਾਂ ਨੂੰ ਕਹਿਤਾ ਐਸਐਚਓ ਨੂੰ, ਇਹ ਬੰਦਿਆਂ ਨੂੰ ਨਹੀਂ ਹੱਥ ਲਾਉਣਾ ਜਿਹੜੇ ਨਸ਼ੇ ਵੇਚਦੇ ਆ, ਕਿਉਂਕਿ ਪੰਦਰਾਂ ਪੰਦਰਾਂ ਲੱਖ ਰੁਪਇਆ ਮਹੀਨਾ ਲਈ ਜਾਂਦੇ ਆ। ਤਾਈਓ ਤੋਂ ਛੇ ਛੇ ਕਿੱਲੇ 'ਚ ਕੋਠੀਆਂ ਪੈ ਰਹੀਆਂ, ਛੇ ਛੇ ਕਿੱਲਿਆਂ 'ਚ ਕੋਠੀਆਂ ਪੈ ਰਹੀਆਂ। ਅੱਜ ਗੈਂਗਸਟਰ ਰਾਜ ਕਰ ਰਿਹਾ ਹੈ। ਕਈ ਲੋਕ ਜਲਾਲਾਬਾਦ ਦੇ, ਮੈਨੂੰ ਸ਼ੈਲਰ ਵਾਲਿਆਂ ਦਾ ਫੋਨ ਆਇਆ ਕਿ ਸਾਨੂੰ ਫਿਰੌਤੀ ਮੰਗੀ ਜਾ ਰਹੀ ਹੈ। ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਠਿੰਡਾ, ਜਿੱਥੇ ਵੀ ਜਾਵਾਂ ਵਪਾਰੀ ਕਹਿ ਰਹੇ ਸਾਤੋਂ ਗੈਂਗਸਟਰ ਫਿਰੌਤੀ ਮੰਗਦੇ, ਕੋਈ ਵੀਹ ਲੱਖ ਲੈ ਗਿਆ, ਕੋਈ ਤੀਹ ਲੱਖ ਲੈ ਗਿਆ, ਕੋਈ ਚਾਲੀ ਲੱਖ ਲੈ ਗਿਆ। ਕਹਿੰਦੇ ਅਸੀਂ ਪੁਲਿਸ ਵਾਲੇ ਕੋਲ ਜਾਂਦੇ ਹਾਂ ਤੇ ਪੁਲਿਸ ਕਹਿੰਦੀ ਹੈ ਕਿ ਤੁਸੀਂ ਆਪਣੇ ਆਪ ਹੀ ਸਮਝੌਤਾ ਕਰ ਲਓ, ਲੈ ਦੇ ਕੇ ਮੁਕਾ ਲਓ। ਆਹ ਤਾਂ ਹਾਲਤ ਹੋਈ ਪਈ ਹੈ। ਜਿਹੜਾ ਆਉਂਦਾ ਚੇਨ ਲਾਹ ਦਿੰਦਾ, ਜਿਹੜਾ ਆਉਂਦਾ ਪਰਸ ਖੋਹ ਲੈਂਦਾ, ਜਿਹੜਾ ਆਉਂਦਾ ਗੋਲੀ ਮਾਰ ਦਿੰਦਾ, ਬੈਂਕ ਲੁੱਟੇ ਜਾ ਰਹੇ ਹੈ।
ਸਾਰੇ ਵਪਾਰੀ ਪੰਜਾਬ ਦੇ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ ਜਾਣ ਲੱਗ ਗਏ। ਜੇ ਹਾਲਾਤ ਰਹੀ ਹੈ, ਕੁਛ ਨਹੀਂ ਬਚਣਾ। ਪੰਜਾਬ ਆਪਣਾ ਘਰ ਹੈ, ਆਪਾਂ ਇੱਥੋਂ ਕਿੱਥੇ ਜਾ ਸਕਦੇ ਹਾਂ? ਜੇ ਆਪਣਾ ਪੰਜਾਬ ਨਾ ਤਰੱਕੀ ਕਰੀ ਤੇ ਆਪਾਂ ਸਾਰੇ ਡੁੱਬ ਜਾਂਗੇ। ਤੇ ਫਿਰ ਆਪਾਂ ਕਿਉਂ ਬਾਰ-ਬਾਰ ਇਹ ਗਲਤੀਆਂ ਕਰਦੇ ਆਂ? ਇਸ ਕਰਕੇ ਬੇਨਤੀ ਕਰਨਾ ਹੈ, ਬਚਾ ਲਓ ਪੰਜਾਬ ਨੂੰ, ਤੁਸੀਂ ਬਚਾ ਸਕਦੇ ਹੋ। ਤੁਹਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਅਕਾਲੀ ਦਲ ਦੇ ਬਗੈਰ, ਕਿਉਂਕਿ ਅਕਾਲੀ ਦਲ ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਇਤਿਹਾਸ ਗਵਾਹ ਹੈ, ਪਿਛਲੇ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਆਜ਼ਾਦੀ ਤੋਂ ਪਹਿਲੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡੀ ਲੜਾਈ, ਕੁਰਬਾਨੀ ਅਕਾਲੀ ਦਲ ਦੇ ਉਦੋਂ ਲੀਡਰਾਂ ਤੇ ਵਰਕਰਾਂ ਦਿੱਤੀ। ਆਜ਼ਾਦੀ ਦੇ ਬਾਅਦ ਵੀ ਜੇ ਕਿਸਾਨੀ ਦੀ ਗੱਲ ਹੈ ਤੇ ਸੰਘਰਸ਼ ਅਕਾਲੀ ਦਲ ਨੇ ਕੀਤਾ। ਜੇ ਗਰੀਬ ਦੀ ਕੋਈ ਲੜਾਈ ਹੋਏ, ਪੰਗਾ ਪਿਆ, ਅਕਾਲੀ ਦਲ ਅੱਗੇ ਆਇਆ। ਜੇ ਪੰਜਾਬੀਆਂ ਨਾਲ ਵਿਤਕਰਾ ਹੋਇਆ ਤੇ ਅਕਾਲੀ ਦਲ ਨੇ ਲੜਿਆ। ਜੇ ਸਿੱਖ ਕੌਮ ਤੇ ਕੋਈ ਹਮਲਾ ਹੋਇਆ ਤੇ ਅਕਾਲੀ ਦਲ ਨੇ ਲੜਿਆ। ਅਕਾਲੀ ਦਲ ਇੱਕ ਐਜੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਇੱਕੋ ਇੱਕ ਪਾਰਟੀ ਹੈ ਜਿਹਦੀ ਸੋਚ ਹੈ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣਗੇ, ਪਿਆਰ ਨਾਲ ਰਹਿਣਗੇ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨੂੰ ਲੜਾਉਣਾ ਚਾਹੁੰਦੀਆਂ। ਤੁਸੀਂ ਦੇਖਿਆ ਦੇਸ਼ ਦੇ ਪ੍ਰਧਾਨ ਮੰਤਰੀ ਬੀਜੇਪੀ ਦੇ ਪਾਰਟੀ ਦੇ ਹੈ, ਅੱਜ ਕੱਲ ਕਿਹੋ ਜਿਹੇ ਬਿਆਨ ਦੇ ਰਹੇ ਹੈ, ਬਿਆਨ ਦੇ ਰਹੇ ਹੈ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਜਿਤਾਇਆ ਤੇ ਮੁਸਲਿਮ ਵੀਰ ਮੰਗਲ ਸੂਤਰ ਖੋਹ ਲੈਣਗੇ। ਮੈਂ ਪੁੱਛਣਾ ਚਾਹਣਾ ਪ੍ਰਧਾਨ ਮੰਤਰੀ ਜੀ ਨੂੰ, ਸੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਅੱਜ ਤੱਕ ਤਾਂ ਕਿਸੇ ਨੇ ਖੋਹਿਆ ਨਹੀਂ, ਕਿਉਂ ਲੜਾਉਣੇ ਹੋ? ਵੋਟਾਂ ਕਰਕੇ ਕਿਉਂ ਅੱਗ ਲਾਉਣੇ ਹੋ? ਇਹ ਜੀ ਗੱਲਾਂ ਪ੍ਰਧਾਨ ਮੰਤਰੀ ਦੇ ਮੂੰਹ ਤੇ ਸ਼ੋਭਾ ਨਹੀਂ ਦਿੰਦੀਆਂ। ਹੁਣ ਇੱਕ ਹੋਰ ਗੱਲ ਕਹਿਣ ਲੱਗੇ ਕਿ ਜੇ ਤੁਸੀਂ ਚਾਰ ਸੌ ਸੀਟਾਂ ਨਾ ਦਿੱਤੀਆਂ, ਵਿਰੋਧੀ ਧਿਰ ਨੇ ਰਾਮ ਮੰਦਰ ਨੂੰ ਢਾਹ ਦੇਣਾ। ਇਹ ਜਿਹੀਆਂ ਗੱਲਾਂ ਕੋਈ ਕਰ ਸਕਦਾ ਹੈ? ਉਹ ਆਸਥਾ ਦੀ ਜਗ੍ਹਾ ਹੈ, ਸਾਰਿਆਂ ਦੀ ਹੈ। ਦੇਖੋ, ਪੰਜਾਬ ਵਿੱਚ ਸਾਰੇ ਧਰਮਾਂ ਦਾ ਲੋਕ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਆ। ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਓ, ਹਿੰਦੂ ਵੀਰ ਉੱਥੇ ਆਉਣਗੇ ਮੱਥਾ ਟੇਕਣ, ਮੁਸਲਮਾਨ ਆਉਣਗੇ। ਮੰਦਰ ਚਲੇ ਜਾਓ ਤੁਸੀਂ, ਸਿੱਖ ਦੇਖੋਗੇ। ਮਸਜਿਦ ਚਲੇ ਜਾਓ, ਮੁਸਲਿਮ ਤੇ ਸਿੱਖ ਦੇਖੋਗੇ, ਕਿਉਂਕਿ ਆਪਾਂ ਸਾਰੇ ਇਕੱਠੇ ਆਂ। ਆਪਣੇ ਨੌਵੇਂ ਗੁਰੂ ਗੁਰੂ ਪਾਤਸ਼ਾਹ ਨੇ ਦੂਜੇ ਧਰਮ ਨੂੰ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਦੇ ਦਿੱਤਾ। ਇਹ ਤੋਂ ਵੱਡੀਆਂ ਮਿਸਾਲਾਂ ਕਿੱਥੇ ਹੈ? ਅਕਾਲੀ ਦਲ ਹੈ ਜਿਹੜੀ ਪੰਜਾਬ ਵਿੱਚ ਸਾਰਿਆਂ ਨੂੰ ਜੋੜ ਕੇ ਰੱਖਦੀ ਹੈ। ਅਕਾਲੀ ਦਲ ਹੈ ਜਿਹਨੂੰ ਪਤਾ ਹੈ ਜੇ ਸਾਰੇ ਧਰਮ ਦੇ ਲੋਕ ਜੁੜ ਕੇ ਇਕੱਠੇ ਭਰਾਵਾਂ ਵਾਂਗੂ ਰਹਿਣਗੇ ਤਾਂ ਹੀ ਤਰੱਕੀ ਹੋਊਗੀ।
ਤਾਂ ਹੀ ਅਮਨ ਸ਼ਾਂਤੀ ਰਹੂਗੀ। ਆਹੀ ਕਾਰਨ ਹੈ ਬਾਦਲ ਸਾਹਿਬ ਦੇ ਰਾਜ ਵਿੱਚ ਸਾਰੇ ਧਰਮਾਂ ਦੇ ਲੋਕ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਬਾਦਲ ਸਾਹਿਬ ਦੇ ਰਾਜ ਵਿੱਚ ਤਰੱਕੀ ਸੀ, ਤੁਸੀਂ ਚੀਜ਼ਾਂ ਹਰ ਰੋਜ਼ ਨਵੀਆਂ ਬਣਦੇ ਦੇਖਦੇ ਸੀ ਕਿਉਂਕਿ ਸਾਡਾ ਘਰ ਹੈ। ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰ ਦਿੱਤਾ ਤੇ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋਇਆ। ਪਿਛਲੇ ਦਸ ਸਾਲ ਤਰੱਕੀ ਨਾਂ ਦੀ ਕੋਈ ਚੀਜ਼ ਨਹੀਂ, ਸਾਰੇ ਕੰਮ ਰੁਕ ਗਏ ਐ। ਕੋਈ ਗ੍ਰਾਂਟ ਨਹੀਂ, ਕੋਈ ਸੜਕ ਨਹੀਂ, ਕੋਈ ਇੱਥੇ ਥਰਮਲ ਪਲਾਂਟ ਨਹੀਂ, ਕੋਈ ਨਵਾਂ ਕਾਰਖਾਨਾ ਨਹੀਂ ਲੱਗਿਆ। ਦਸ ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਐ, ਅੱਗੇ ਨਾ ਖਰਾਬ ਕਰਿਓ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਬੇਨਤੀ ਕਰਨਾ ਚਾਹੁੰਦਾ, ਦੇਖੋ ਜਲਾਲਾਬਾਦ ਵਾਲਿਓ, ਤੁਹਾਡੇ ਨਾਲ ਦਿਲੋਂ ਲਗਾਅ ਹੈ, ਪੂਰੀ ਜ਼ਿੰਦਗੀ ਰਹੂਗਾ। ਆਹ ਹਲਕਾ ਮੇਰਾ ਹੈ, ਇਸ ਕਰਕੇ ਤੁਹਾਨੂੰ ਕੋਈ ਆਂਚ ਨਹੀਂ ਆਉਣ ਦਊਂਗਾ। ਤੁਹਾਡੇ ਸ਼ੌਂਕ ਵੀ ਪੂਰੇ ਕਰਨੇ ਆ, ਤੁਹਾਡੇ ਚਾਅ ਵੀ ਪੂਰੇ ਕਰਨੇ ਆ। ਇਸ ਕਰਕੇ ਮੇਰਾ ਛੋਟਾ ਵੀਰ ਹੈ ਬੌਬੀ ਮਾਨ, ਦੇਖੋ ਬੜਾ ਵਧੀਆ ਇਨਸਾਨ ਹੈ, ਆਪਣੇ ਪਿਤਾ ਜ਼ੋਰਾ ਸਿੰਘ ਮਾਨ ਦੀ ਫੋਟੋ ਕਾਪੀ ਹੈ, ਦਲੇਰ ਹੈ, ਹਿੰਮਤੀ ਹੈ, ਇੱਕ ਟੀਮ ਹੈ ਜੀ ਹੈ। ਦੇਖੋ ਮੰਟਾ ਜੀ ਇੱਥੇ ਸੇਵਾਦਾਰ ਤੁਹਾਡੇ ਆ, ਸਾਰੇ ਜਿੰਨੀ ਟੀਮ ਹੈ, ਤੁਸੀਂ ਜਾਣਦੇ ਹੋ ਕਿ ਤੁਸੀਂ ਜਦੋਂ ਮਰਜ਼ੀ ਚਾਹੋ ਤੁਸੀਂ ਮੈਨੂੰ ਮਿਲ ਲੈਂਦੇ ਹੋ। ਕਿਤੇ ਤੁਹਾਨੂੰ ਆਂਚ ਆਉਣ ਦਿੰਦਾ? ਕਿਤੇ ਵੀ ਕੋਈ ਪੰਗਾ ਪੈ ਜੇ, ਭਾਵੇਂ ਸਰਕਾਰ ਹੈ ਜਾਂ ਨਹੀਂ ਹੈ, ਚਲਦੀ ਫਿਰ ਵੀ ਤੁਹਾਡੀ ਹੈ। ਇਸ ਕਰਕੇ ਸਹੀ ਮਾਨ ਤਾਂ ਪਿਛਲੀ ਵਾਰ ਮੇਰੇ ਨਾਲ ਬੇਇਨਸਾਫੀ ਕੀਤੀ, ਹੁਣ ਇਹਦਾ ਵਿਆਜ ਸਮੇਤ ਮੋੜਨਾ ਪੈਣਾ। ਵਿਆਜ ਵੀ ਮੈਂ ਜ਼ਿਆਦਾ ਲਾਉਣਾ ਹੁੰਦਾ ਹੈ, ਐ ਨਹੀਂ ਕੋਈ ਅੱਠ ਦਸ ਪਰਸੈਂਟ। ਤੁਸੀਂ ਘੱਟ ਤੋਂ ਘੱਟ ਚਾਲੀ ਹਜ਼ਾਰ ਤੋਂ ਜਿਤਾਉਣਾ ਮੇਰੇ ਵੀਰ ਨੂੰ, ਚਾਲੀ। ਆਹ ਨਿਸ਼ਾਨਾ ਤੁਹਾਡਾ ਹੈ। ਜੇ ਤੁਸੀਂ ਮੈਨੂੰ ਸੱਚਾ ਪਿਆਰ ਕਰਦੇ ਹੋ ਤੇ ਐਤਕੀਂ ਨਜ਼ਾਰਾ ਲਿਆ ਦਿਓ ਯਾਰ, ਚਾਲੀ ਹਜ਼ਾਰ ਤੋਂ ਉੱਤੇ ਟਪਾ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।